ਬਵੰਜਾ ਸ਼ਕਤੀ ਪੀਠਾਂ ਦੇ ਵਿੱਚੋਂ ਇੱਕ ਸ਼ਕਤੀਪੀਠ ਮਾਤਾ ਨੈਣਾ ਦੇਵੀ, ਜਿਨ੍ਹਾਂ ਦਾ ਕਿ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਵਿੱਚ ਬਹੁਤ ਹੀ ਮਨਮੋਹਕ ਮੰਦਿਰ ਸੁਸ਼ੋਭਿਤ ਹੈ। ਉੱਥੇ ਹੀ ਸਾਉਣ ਦੇ ਮਹੀਨੇ ਵਿੱਚ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਲਈ ਦੂਰੋਂ ਦੂਰੋਂ ਸੰਗਤਾਂ ਵੀ ਆਉਂਦੀਆਂ ਨੇ। ਦੇਸ਼ ਤੋਂ ਹੀ ਨਹੀਂ, ਵਿਦੇਸ਼ ਤੋਂ ਵੀ ਸੰਗਤਾਂ ਭਾਰੀ ਗਿਣਤੀ ਵਿੱਚ ਇੱਥੇ ਪਹੁੰਚਦੀਆਂ ਨੇ। ਉੱਥੇ ਹੀ ਹਿਮਾਚਲ ਸਰਕਾਰ ਅਤੇ ਮੰਦਿਰ ਪ੍ਰਸ਼ਾਸਨ ਵੱਲੋਂ ਵੀ ਸ਼ਰਧਾਲੂਆਂ ਦੀ ਹਰ ਸੁੱਖ ਸਹੂਲਤ ਲਈ ਮੈਡੀਕਲ ਕੈਂਪ ਲਗਾਏ ਗਏ ਨੇ। ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨਾਂ ਲਈ ਆਏ ਸ਼ਰਧਾਲੂਆਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਹੋ ਸਕੇ ਅਤੇ ਨਾਲ ਹੀ ਮੁਫਤ ਦਵਾਈ ਵੀ ਦਿੱਤੀ ਜਾ ਰਹੀ ਹੈ। ਇਸ ਦੌਰਾਨ ਮਾਤਾ ਨੈਣਾ ਦੇਵੀ ਮੰਦਿਰ ਦੇ ਪੰਡਿਤ ਉਮੇਸ਼ ਗੌਤਮ ਜੀ ਦਾ ਕੀ ਕਹਿਣਾ ਸੀ, ਤੁਹਾਨੂੰ ਸੁਣਾਉਂਦੇ ਹਾਂ।
यहाँ सती पार्वती के नैन गिरे हैं। जहाँ जहाँ सती पार्वती के आगे बाबा सिद्ध पीठ बने हैं। पूरे भारतवर्ष में इक्यावन बावन सिद्ध पीठ है।
सावन महीने में जो चाले होते हैं, इसका क्या महत्व होता है?
सावन महीना हरा भरा है। सावन महीने में लोग, जो पंजाब के किसान लोग हैं या गांवों के लोग हैं, वो अपनी जीरी की फसल बीज के फ्री होते हैं। फिर जब उनकी कणक की फसल आती है, उसका जो दसवां दसवां हिस्सा होता है, वो यहाँ चढ़ाने आते हैं। माता जी से प्रार्थना करते हैं, हमारी फसल अच्छी हो। ये इसने एक मेले का रूप धारण कर लिया है। अब इनको नव- नवरात्रि ये चाला है, नवरात्र नहीं, नवरात्र दो ही आते हैं, एक चैत्र मास का, एक अश्विन मास का। चैत्र मास का मार्च महीने में, अश्विन मास का जब अ, दशहरा होता है उन दिनों में इसको चाला कहा जाता है। नवरात्रि तो नहीं है ये।
कहाँ कहाँ से संगत आती है?
पूरे भारत वर्ष, पूरे पंजाब से यहाँ आती है। पंजाब, हिमाचल, हरियाणा, दिल्ली, पूरे पूरे भारतवर्ष से संगत आती है।
और संगत के ठहरने के लिए क्या अरेंजमेंट किया जाता है मंदिर कमेटी से और सरकार की तरफ से?
यहाँ ब- ब- मंदिर की धर्मशालाएं भी है और प्राइवेट रूम भी है। जो जिसको जैसा अच्छा लगता है, वो ले लेता है।
ये कितने दिन चलेगा मेला?
ये दस दिन चलेगा, पाँच से लेके चौदह तक।
और क्या कहना चाहते हो जो भक्त माता टेकने के लिए?
माता जी से लोग तो मांगने आते हैं, माता देने वाली है, भक्त मांगने वाले हैं। जब उनकी मनोकामनाएं पूरी होती हैं तो परिवार से यहाँ दर्शन करने आते हैं। माता से तो वो तो देने वाली है, जो जो मांगो मिलता है।
ਮੇਰਾ doctor Varun Attri, M B B S, fellowship in critical care.
ਮਾਤਾ ਨੈਣ ਦੇਵੀ ਫਸਟ ਨਵਰਾਤੇ ਤੇ ਕੈਂਪ ਲਗਾਇਆ ਔਰ ਕਿੰਨਵਾਂ ਕੈਂਪ ਆ ਤੇ ਕਦੋਂ ਤੋਂ ਸਟਾਰਟ ਹੋਇਆ?
ਇਹ ਆਪਣਾ ਅਠਤਾਲੀਵਾਂ ਕੈਂਪ ਹੈ ਤੇ ਇਹ ਆਪਣਾ ਅਸ਼ਟਮੀ ਤੱਕ ਚੱਲਦਾ ਹੈ ਤੇ ਫ੍ਰੀ ਕੈਂਪ ਹੈ, ਲਾਈ ਰਹੇ ਹਾਂ ਅਸੀਂ।
ਇਹ 'ਚ ਕੀ ਕੀ ਸੁਵਿਧਾਵਾਂ ਹੁੰਦੀਆਂ ਨੇ?
ਨਾਰਮਲ ਆਪਣੀ ਫਸਟ ਏਡ सुविधा है और बाकी कोई अगर मेजर केस है, वो हम सरकारी भेजते हैं। बाकी एम्बुलेंस सर्विसेज हैं हमारे पास।
ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਕੈਂਪ ਵਿੱਚ?
ਨਾਰਮਲੀ ਤਾਂ ਕੋਲਡ ਕਫ ਦੇ ਹੈ, ਜਿਹੜੇ ਵੈਦਰ ਚੇਂਜ ਹੁੰਦਾ ਹੈ ਉਹਦੇ ਹਿਸਾਬ ਨਾਲ। ਬਾਕੀ ਜਿਹੜੇ ਨੰ- ਨੰਗੇ ਪੈਰ ਤੁਰ ਕੇ ਆ ਰਹੇ ਹੈ, ਛਾਲੇ ਜਾਂ ਕੱਟਸ ਵਗੈਰਾ ਹੁੰਦੇ ਆ, ਐਬਰੇਸ਼ਨਸ ਹੁੰਦੀਆਂ, ਉੱਦਾਂ ਦੇ ਕੇਸਿਸ ਹੁੰਦੇ ਆ। ਬਾਕੀ ਮੇਜਰ ਕੋਈ ਹੁੰਦਾ ਨਹੀਂ ਜ਼ਿਆਦਾਤਰ।
ਇਹ ਕਿੰਨੇ ਡਾਕਟਰ ਦੀ ਡਿਊਟੀ ਨਿਭਾਉਂਦੇ ਨੇ ਜਿਹੜੇ ਤੁਹਾਡੇ ਨਾਲ?
ਕਿੰਨੇ ਸ਼ਿਫਟਸ ਹੁੰਦੀ ਹੈ ਇੱਥੇ ਤੇ ਦਸ ਤੋਂ ਬਾਰਾਂ ਡਾਕਟਰਸ ਦੀ ਟੀਮ ਤਾਂ ਹੈ ਹੀ ਹੈ ਆਪਣੀ।
ਕੀ ਕਹਿਣਾ ਚਾਹੁੰਦੇ ਹੋ ਸੇਵਾ ਜਿਹੜੇ ਭਗਤ ਜਨ ਉੱਥੇ ਮੱਥਾ ਟੇਕਣ ਆ ਰਹੇ ਹੋਣ, ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਰੱਖਣ?
ਅਸ ਇੱਕ ਤਾਂ ਨਾਰਮਲੀ ਆਪਣਾ ਵੈਦਰ ਦੇ ਹਿਸਾਬ ਨਾਲ ਥੋੜ੍ਹਾ ਆਪਣੀ ਮੈਡੀਸਿਨਸ ਵੀ ਕੈਰੀ ਕਰਨ, ਸਾਡੇ ਕੋਲ ਲੈ ਕੇ ਜਾਣ, ਠੀਕ ਹੈ। ਬਾਕੀ ਥੋੜ੍ਹਾ ਜਿਹਾ ਪਾਣੀ ਤੋਂ ਬਚ ਕੇ, ਨਾਰਮਲੀ ਕਹੀਂ ਤੋਂ ਵੀ ਪੀ ਲੈਂਦੇ ਆ, ਉਹਦੇ ਕਰਕੇ ਡਾਇਰੀਆ ਅੱਜ ਕੱਲ੍ਹ ਫੈਲ ਰਿਹਾ, ਤਾਂ ਉਹ ਥੋੜ੍ਹਾ ਜਿਹਾ ਪ੍ਰੀਕੋਸ਼ਨ ਉਹ ਲੈਣਾ ਹੈ। ਬਾਕੀ ਤਾਂ ਕੋਈ ਦਿੱਕਤ ਨਹੀਂ ਹੈ, ਬਾਕੀ ਮੈਡੀਸਿਨਸ ਹੈ ਅਵੇਲੇਬਲ, ਬਾਕੀ ਅਸੀਂ ਦੇਖ ਲਾਂਗੇ।
ਜੇ ਕੋਈ ਕ੍ਰਿਟੀਕਲ ਕੇਸ ਆਉਂਦਾ ਤਾਂ ਉਹਨੂੰ ਕਿਸ ਤਰ੍ਹਾਂ ਤੁਸੀਂ ਕਿੱਥੇ ਪਹੁੰਚਾਉਂਦੇ ਹੋ?
ਨੀਅਰ ਡਿਸਪੈਂਸਰੀ ਜੋ ਵੀ ਆਪਾਂ ਉੱਥੇ ਭੇਜ ਦਿੰਦੇ ਹਾਂ। ਬਾਕੀ ਐਂਬੂਲੈਂਸ ਸਰਵਿਸਿਜ਼ ਤਾਂ ਹੈ ਹੀ ਹੈ। ਫਸਟ ਏਡ ਆਪਾਂ ਦੇ ਹੀ ਦਿੰਦੇ ਹਾਂ ਕਿ ਉਸ ਟਾਈਮ ਜਿਹੜਾ ਇੱਕ ਵਿੰਡੋ ਪੀਰੀਅਡ ਹੁੰਦਾ ਹੈ, ਉਹ ਆਪਾਂ ਕਵਰ ਕਰ ਲਈਏ ਕਿ ਪੇਸ਼ੈਂਟ ਸੇਵ ਹੋ ਜੇ।
ਤੇ ਮੰਦਰ ਪ੍ਰਸ਼ਾਸਨ ਵੱਲੋਂ ਕੀ ਇੱਥੇ ਸੇਵਾ ਨਿਭਾਈ ਜਾਂਦੀ ਹੈ ਤੁਹਾਡੇ ਨਾਲ?
ਹਾਂਜੀ।
ਮੇਰਾ ਨਾਮ ਕਮਲਪ੍ਰੀਤ ਜੀ।
ਸੋਨਪ੍ਰੀਤ ਜੀ, ਕੈਂਪ ਲਗਾਇਆ ਗਿਆ ਮੈਡੀਕਲ ਕੈਂਪ, ਕਿੰਨਵਾਂ ਕੈਂਪ ਆ ਤੇ ਕਦੋਂ ਸਟਾਰਟਿੰਗ ਹੋਈ ਹੈ?
ਜੀ। ਅ, ਇਹ ਸਾਡਾ ਅਠਤਾਲੀਵਾਂ ਕੈਂਪ ਹੈ ਔਰ ਅੱਜ ਤੋਂ ਇਹ ਸਟਾਰਟ ਹੈ ਔਰ ਇਹ ਅਸ਼ਟਮੀ ਤੱਕ ਚੱਲੇਗਾ, ਚੌਵੀ ਘੰਟੇ ਕੰਟੀਨਿਊ, ਔਰ ਨਾਲ ਐਂਬੂਲੈਂਸ ਦੀ ਸੇਵਾ ਸਾਡੇ ਵੱਲੋਂ ਔਰ ਫਸਟ ਏਡ ਵੀ ਹੈ।
ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ?
ਇਹ ਮਾਂ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਪੰਜਾਬ ਵੱਲੋਂ ਲਗਾਇਆ ਗਿਆ ਜੀ। ਹਰ ਸਾਲ ਇਹ ਇੱਥੇ ਇਸੇ ਜਗ੍ਹਾ ਤੇ ਕੈਂਪ ਲੱਗਦਾ ਹੈ।
ਤੇ ਕਿੰਨੇ ਕੁ ਡਾਕਟਰ ਇੱਥੇ ਸੇਵਾ ਨਿਭਾਉਂਦੇ ਨੇ?
ਅ, ਇਸ ਵਾਰ ਸਾਡੇ ਕੋਲ ਡਾਕਟਰਾਂ ਦੀ ਟੀਮ ਕੁਝ ਜ਼ਿਆਦੇ ਆ। ਅ, ਪਿਛਲੇ ਸਾਲ ਸਾਡੇ ਕੋਲ ਦਸ ਤੋਂ ਬਾਰਾਂ ਡਾਕਟਰ ਸੀਗੇ, ਇਸ ਵਾਰ ਸਾਡੇ ਕੋਲ ਪੱਚੀ ਤੋਂ ਤੀਹ ਡਾਕਟਰ ਦੀ ਟੀਮ ਰੈਡੀ ਹੈ ਬਿਲਕੁਲ।
ਤੇ ਤੁਹਾਡੇ ਵੱਲੋਂ ਕੀ ਸੇਵਾ ਨਿਭਾਈ ਜਾਂਦੀ ਹੈ ਤੁਹਾਨੂੰ?
ਮੈਂ ਇਸ ਸੰਸਥਾ ਦਾ ਸੈਕਟਰੀ ਹਾਂ ਔਰ ਅਸੀਂ ਉਰੇ ਜਿੱਦਾਂ ਕਿ ਕੋਈ ਪੇਸ਼ੈਂਟ ਆ ਜਾਂਦਾ, ਉਹਨੂੰ ਐਂਬੂਲੈਂਸ ਤੱਕ ਪਹੁੰਚਾਉਣਾ, ਠੀਕ ਹੈ ਜੀ, ਤੇ ਕੋਈ ਫਸਟ ਏਡ ਦੇਣੀ ਆ, ਉਹ ਡਾਕਟਰ ਸਾਹਿਬ ਨੂੰ ਦੱਸਣਾ, ਜਾਂ ਮੰਦਿਰ 'ਚ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੇ ਜਾ ਕੇ ਵੀ ਸੇਵਾ ਕਰਨੀ ਹੈ, ਇਹ ਅਸੀਂ ਕਰਦੇ ਹਾਂ।
ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ?
ਜ਼ਿਆਦਾਤਰ ਇੱਥੇ ਜਿਵੇਂ ਐਸਿਡ ਬਣਦਾ ਲੰਗਰ ਖਾਣ ਤੋਂ ਬਾਅਦ, ਤੇ ਕੁਝ ਜਿੱਦਾਂ ਪੈਰਾਂ 'ਚ ਛਾਲੇ ਹੋ ਗਏ, ਫੋੜੇ ਫਿੰਸੀਆਂ ਵਾਲੇ ਹੋ ਗਏ, ਐਦਾਂ ਦੇ ਪੇਸ਼ੈਂਟ ਆਉਂਦੇ ਨੇ।
ਹਿਮਾਚਲ ਗੌਰਮੈਂਟ ਤੋਂ ਜਾਂ ਮੰਦਰ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਸੇਵਾ ਦਿੱਤੀ ਜਾਂਦੀ ਹੈ?
ਸਾਡਾ ਪੂਰਾ ਸਹਿਯੋਗ ਦਿੱਤਾ ਜਾਂਦਾ ਹਿਮਾਚਲ ਗਵਰਨਮੈਂਟ ਵੱਲੋਂ ਔਰ ਮੰਦਰ ਨਿਆਸ ਸ਼੍ਰੀ ਨੈਣਾ ਦੇਵੀ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ, ਜੋ ਕਿ ਹਰ ਸਾਲ ਇਹਨਾਂ ਦੀ ਬਦੌਲਤ ਸਾਡਾ ਇਸ ਕੈਂਪ ਸਕਸੈਸ ਹੁੰਦਾ ਹੈ।
ਅਹ ਤੁਹਾਡੇ ਕਿੰਨੇ ਕੁ ਵਲੰਟੀਅਰ ਹੁੰਦੇ ਨੇ ਇਸ ਸੇਵਾ ਨੂੰ?
ਸਾਡੇ ਤਕਰੀਬਨ ਇਸ ਟਾਈਮ ਸਾਡੇ ਕੋਲ ਉਣੰਜਾ ਵਲੰਟੀਅਰ ਨੇ ਜੀ ਸਾਰੇ।
ਕੀ ਨਾਂ ਜੀ?
ਮੇਰਾ ਨਾਮ ਸਤੀਸ਼ ਕੁਮਾਰ ਡੀਸੀ ਜੀ।
ਅਹ ਸਤੀਸ਼ ਕੁਮਾਰ ਜੀ, ਤੁਸੀਂ ਮੈਡੀਕਲ ਕੈਂਪ 'ਚ ਕਿਸ ਤਰ੍ਹਾਂ ਦੀ ਸੇਵਾ ਨਿਭਾਉਂਦੇ ਹੋ?
ਮੇਰਾ ਸਮਰਾਲਾ ਐਂਬੂਲੈਂ- ਐਂਬੂਲੈਂਸ ਸਰਵਿਸ ਦਾ ਕੰਮ ਆ ਜੀ ਪੰਜਾਬ ਦੇ ਵਿੱਚ। ਮੈਂ ਸਾਉਣ ਦੇ ਨਵਰਾਤਰਿਆਂ ਦੇ ਵਿੱਚ ਮੈਂ ਦਸ ਦਿਨ ਇੱਥੇ ਮਹਾਮਾਈ ਦੇ ਐਂਬੂਲੈਂਸ ਦੀ ਸੇਵਾ ਨਿਭਾਉਂਦਾ ਜੀ।
ਤੇ ਕਿੰਨੇ ਟਾਈਮ ਤੋਂ ਇੱਥੇ ਸੇਵਾ ਨਿਭਾ ਰਹੇ ਹੋ ਤੁਸੀਂ?
ਮੈਨੂੰ ਤਕਰੀਬਨ ਜੀ ਚੌਦਾਂ ਸਾਲ ਹੋ ਗਏ ਜੀ।
ਤੇ ਹੁਣ ਤੱਕ ਪੇਸ਼ੈਂਟ ਨੂੰ ਲੈ ਕੇ ਜਾਂਦੇ ਤਾਂ ਕਿਹੜੇ ਹਸਪੀਟਲ ਲੈ ਕੇ ਜਾਂਦੇ ਹੋ?
ਸਾਡੇ ਜੀ ਕ- ਨੀਚੇ ਕਮੰਡਲ ਹਸਪੀਟਲ ਆ ਜੀ। ਅਸੀਂ ਇੱਥੋਂ ਜਿਹੜਾ ਪੇਸ਼ੈਂਟ ਕੋਈ ਸੀਰੀਅਸ ਹੁੰਦਾ ਆ, ਉਹਨੂੰ ਕਮੰਡਲ ਹਸਪੀਟਲ ਛੱਡ ਕੇ ਆਉਂਦੇ ਆ ਜੀ।
ਇਹ ਸੇਵਾ 'ਚ ਕੋਈ ਪੈਸੇ ਵੀ ਲਏ ਜਾਂਦੇ ਆ?
ਨਹੀਂ, ਬਿਲਕੁਲ ਫ੍ਰੀ ਸੇਵਾ ਜੀ, ਕੋਈ ਪੈਸਾ ਨਹੀਂ ਲਿਆ, ਕੋਈ ਆਕਸੀਜਨ ਦਾ ਪੈਸਾ ਨਹੀਂ, ਕੋਈ ਐਂਬੂਲੈਂਸ ਦਾ ਚਾਰਜ ਨਹੀਂ ਹੈਗਾ ਜੀ।
ਤੇ ਫਿਰ ਤੁਹਾਡੀ ਅੱਠ ਤੋਂ ਨੌ ਰਾਤ ਤੱਕ ਰਹਿੰਦੇ ਕਿੰਨੇ?
ਅ- ਅਸੀਂ ਦਸ ਦਿਨ ਲਾ ਕੇ ਜਾਂਦੇ ਹਾਂ ਜੀ ਪੂਰੇ।
ਤੇ ਤੁਸੀਂ ਅਹ, ਕੀ ਕਹਿਣਾ ਚਾਹੁੰਦੇ ਹੋ ਇਹ ਜਿਹੜੇ ਸ਼ਿਪ ਭਗਤ ਆ ਰਹੇ ਨੇ ਉਰੇ?
ਬਸ ਇਹੀ ਹੈ ਜੀ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਜੀ।